ਚਲੋ ਹਾਜੀ ਬਾਪੂ ਕਿਦਾਂ ਸਾਰੇ ਠੀਕ ਠਾਕ ਜੇ ਮੈਂ ਇਹ ਗੱਲ ਤਾਂ ਕਹਿ ਨਹੀਂ ਸਕਦਾ ਤੁਹਾਡਾ ਆਪਣਾ ਸੁਖ ਰਤੀ ਆ ਤੁਸੀਂ ਆਪਣਾ ਰਹਿਣ ਨਹੀਂ ਦਿੱਤਾ ਬਗਾਨਾ ਕਰਤਾ ਤੇ ਪਹਿਲੀ ਗੱਲ ਮੈਂ ਗੱਲ ਕਰੂੰਗਾ ਇੱਕ ਗੱਲ ਚੱਲ ਰਹੀ ਸੀ ਵੀ ਅਖੇ ਸੁਖ ਰਤੀ ਆ ਜੀ ਗਲਤ ਆ ਗਾਣਾ ਕੱਢ ਰਿਆ ਮਾਹੌਲ ਖਰਾਬ ਕਰ ਰਿਆ ਸੁਖ ਰਤੀ ਆ ਗਲਤ ਆ ਗਾਣਾ ਕੱਢ ਰਿਆ ਮਾਹੌਲ ਖਰਾਬ ਕਰ ਰਿਆ ਸੁਖ ਰਤੀ ਆ ਇਹੀ ਇਕੱਲਾ ਕਿਉਂ ਗਲਤ ਆ ਮੈਨੂੰ ਇਹ ਗੱਲ ਦਾ ਜਵਾਬ ਦੋ ਪਹਿਲਾਂ ਤਾਂ ਸੁਖਰਤੀ ਆ ਕਿਉਂ ਗਲਤ ਆ ਅੱਜ ਜੇ ਮੈਂ ਇਹ ਗਾਲਾਂ ਕੱਢ ਰਿਹਾ ਜਿਹੜੀਆਂ ਚੀਜ਼ਾਂ ਮੇਰੇ ਨਾਲ ਹੋਈਆਂ ਉਹ ਗੱਲਾਂ ਦੇ ਮੈਂ ਜਵਾਬ ਦੇ ਰਿਹਾ ਤੇ ਮੈਂ ਗਲਤ ਹੋ ਗਿਆ ਜਦੋਂ ਮੇਰੇ ਨਾਲ ਉਹ ਚੀਜ਼ਾਂ ਹੋ ਰਹੀਆਂ ਸੀ ਜਦੋਂ ਮੈਨੂੰ ਗਾਲਾਂ ਕੱਢ ਰਏ ਸੀਗੇ ਮੇਰੇ ਨਾਲ ਹੋ ਰਹੀ ਸੀ ਮੇਰੀ ਮਾਂ ਭੈਣ ਨੂੰ ਨਿਲਾਮ ਕੀਤਾ ਗਿਆ ਪੈਣ ਤੋਂ ਮੇਰੀ ਮਾਂ ਤੱਕ ਦਾ ਨੰਬਰ ਮੇਰੇ ਵੀ ਭੈਣ ਤੱਕ ਦਾ ਨੰਬਰ ਵੰਡਿਆ ਗਿਆ ਜਦੋਂ ਸੋਸ਼ਲ ਮੀਡੀਆ ਤੇ ਆਕੇ ਉਦੋਂ ਕਿੱਥੇ ਸੀਗੇ ਉਦੋਂ ਕੋਈ ਨਹੀਂ ਅੱਗੇ ਆਇਆ ਉਦੋਂ ਕੋਈ ਨਹੀਂ ਬੋਲਿਆ ਜਦੋਂ ਸੁਖਰਤੀ ਆਪਦੇ ਵਾਸਤੇ ਆਪ ਅੱਗੇ ਆਇਆ ਤੇ ਉਦੋਂ ਸੁਖਰਤੀਆਂ ਮਾੜਾ ਹੋ ਗਿਆ ਸੁਖਰਤੀਆਂ ਨੇ ਗਾਲਾਂ ਗੱਡੀਆਂ ਸੁਖਰਤੀਆਂ ਨੇ ਧੀਆਂ ਪੈਣਾ ਦੀ ਬੇਇੱਜ਼ਤੀ ਕੀਤੀ ਸੁਖਰਤੀਆਂ ਨੇ ਨੰਨ ਲਿਆ ਸੁਖਰਤੀਆਂ ਨੇ ਇੱਜ਼ਤ ਨਹੀਂ ਰੱਖੀ ਮੈਨੂੰ ਪਤਾ ਵੀ ਮੈਂ ਕਿਹੜੀ ਫੈਮਿਲੀ ਚੋਂ ਆਂ ਕੀ ਇੱਜ਼ਤ ਆ ਕਿੱਥੇ ਇੱਜ਼ਤ ਰੱਖਣੀ ਆ ਕਿੱਥੇ ਇੱਜ਼ਤ ਦੇਣੀ ਆ ਮੈਨੂੰ ਪਤਾ ਮੈਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਤੇ ਮੈਨੂੰ ਪਤਾ ਵੀ ਇੱਜ਼ਤ ਪਿੱਛੇ ਅਣਖਾਂ ਪਿੱਛੇ ਮਾਰੇ ਮਰਾਏ ਜਾਂਦੇ ਨੇ ਵਟਾਂ ਪਿੱਛੇ ਕਤਲ ਹੁੰਦੇ ਨੇ ਤੇ ਤੁਸੀਂ ਮੈਨੂੰ ਇਹ ਚੀਜ਼ਾਂ ਮੇਰੇ ਨਾਲ ਜਦ ਇੰਨੀਆਂ ਹੋਈਆਂ ਤੇ ਉਹ ਚੀਜ਼ਾਂ ਦਾ ਜਵਾਬ ਕਿਸੇ ਨੇ ਨਹੀਂ ਦਿੱਤਾ ਜਦੋਂ ਮੈਂ ਖੁਦ ਆ ਕੇ ਉਹ ਚੀਜ਼ਾਂ ਨੂੰ ਪੂਰਾ ਕਹ ਕਲੀਅਰ ਕੀਤਾ ਪੂਰਾ ਕਲੀਅਰ ਕੀਤਾ ਤੇ ਸੁਖਰਤੀਏ ਮਾੜਾ ਹੋ ਗਿਆ ਸੁਖਰਤੀਏ ਗਾਲਾਂ ਕੱਢਤੀਆਂ ਸੁਖਰਤੀਏ ਮਾਹੌਲ ਖਰਾਬ ਕਰਤਾ ਇੱਕ ਗੱਲ ਹੋਰ ਜੀ ਇੱਕ ਹੱਜ ਕਹਿ ਰਿਹਾ ਵੀ ਆਖੇ ਜੀ ਸੁਖਰਤੀਏ ਮੁਸਲਿਮ ਸਮਾਜ ਬਾਰੇ ਬੋਲ ਰਿਹਾ ਗੁਜਰ ਸਮਾਜ ਬਾਰੇ ਬੋਲ ਰਿਹਾ ਮੇਰੇ ਵੀਰ ਮੁਸਲਿਮ ਸਮਾਜ ਵੀ ਮੇਰਾ ਆਪ ਦਾ ਇਸਾਈ ਸਮਾਜ ਵੀ ਮੇਰਾ ਆਪ ਦਾ ਸਿੱਖ ਸਮਾਜ ਵੀ ਮੇਰਾ ਆਪ ਦਾ ਤੇ ਸਾਰੇ ਧਰਮ ਮੇਰੇ ਆਪ ਦੇ ਨੇ ਗੁਰੂ ਪਗੰਬਰ ਪੀਰ ਇੱਕ ਨੇ ਸਾਰੇ ਇੱਕ ਓਮਕਾਰ ਇੱਕ ਨੇ ਸਾਰੇ ਇੱਥੇ ਸੁਖ ਰਤیاں ਨਹੀਂ ਗਲਤ ਇੱਥੇ ਤੁਸੀਂ ਗਲਤ ਹੋ ਇੱਥੇ ਤੁਸੀਂ ਸੁਖ ਰਤਿਆਂ ਨੂੰ ਗਲਤ ਬਣਾਇਆ ਜਾ ਰਿਹਾ ਇੱਥੇ ਗਲਤ ਬਣਾ ਰਿਹਾ ਉਹਨੂੰ ਟਾਰਗੇਟ ਕਰ ਰਹੇ ਹੋ ਇੱਕ ਸੁਖ ਰਤੀ ਦੇ ਨਾਲ ਕੋਲ ਫੇਮ ਆ ਇੱਕ ਨਾਮ ਆ ਇੱਕ ਸੁਖ ਰਤੀ ਦੇ ਨਾਮ ਯੂਜ਼ ਕਰਕੇ ਉਹਦਾ ਫੇਮ ਯੂਜ਼ ਕਰਕੇ ਤੁਸੀਂ ਉਹਨੂੰ ਪਤਾ ਵੀ ਬਦਨਾਮ ਹੈਗਾ ਇਹਨੂੰ ਹੋਰ ਬਦਨਾਮ ਕਰਾਂਗੇ ਲੋਕਾਂ ਨੇ ਮੰਨ ਲੈਣਾ ਗਾਲੀ ਗਲੋਚ ਕੀਤੀ ਇੰਨੇ ਲੋਕਾਂ ਦੀ ਨਿਗਾ ਚ ਚੜਿਆ ਵੀ ਬਦਨਾਮ ਲੰਡੂ ਜਾਂ ਰਾਈਟਰ ਹੁੰਦਾ ਇੰਸਟਾਗ੍ਰਾਮ ਦੇ ਉੱਪਰ ਮੇਰੇ ਸਾਲੇ ਦੀ ਭੈਣ ਦੇ 250 ਫੋਲੋਅਰ ਹੁੰਦੇ ਆ ਉਹ ਲਾਈਕ ਚੱਕ ਕੇ ਲੇਕ ਕੇ ਜਿਹੜਾ ਕਹੇ ਜੀ ਸੁਖ ਰਤਿਆ ਜੀ ਐ ਆ ਜੀ ਓ ਆ ਜੀ ਫਲਾਨਾ ਜੀ ਟੀਮ ਕਾ ਉਹ ਬੋਲਣ ਲੱਗ ਜਾਂਦਾ ਜਿੰਨੂੰ ਬੰਡ ਤੋਂ ਨਹੀਂ ਨਹੀਂ ਆਉਦੀ ਅਕਲ ਨਹੀਂ ਹੈਗੀ ਉਹ ਮੇਰੇ ਤੇ ਸੁਖ ਰਤਿਆ ਦੇ ਬੋਲਣ ਲੱਗ ਜਾਂਦਾ ਐਡਾ ਸੁਖ ਰਤਿਆ ਮਾੜਾ ਹੋ ਗਿਆ ਮੈਂ ਇੰਨਾ ਦੀਆਂ ਗੱਲਾਂ ਸੁਣੂ ਇੰਨਾ ਦੀਆਂ ਗੱਲਾਂ ਜਾਂ ਤਾਂ ਇਹਨਾਂ ਦੀਆਂ ਗੱਲਾਂ ਦਾ ਜਵਾਬ ਤੁਸੀਂ ਦੇ ਦਿਓ ਤੇ ਮੈਂ ਚੁੱਪ ਕਰਕੇ ਬਹਿ ਜੂ ਮੈਂ ਜਵਾਬ ਨਹੀਂ ਦਿੰਦਾ ਮੈਂ ਪ੍ਰਮੋਸ਼ਨਾਂ ਕਰਦਾ ਠੀਕ ਆ ਪ੍ਰਮੋਸ਼ਨਾਂ ਕਰਦਾ ਪੇਜਾਂ ਵਾਲੇ ਨੇ ਪ੍ਰਮੋਸ਼ਨਾਂ ਕਰਦਾ ਹੁੰਦੀ ਪੇਮੈਂਟ ਲੈਣਾ ਪੈਸੇ ਲੈਣਾ ਮੈਂ ਪ੍ਰਮੋਸ਼ਨਾਂ ਕਰਦਾ ਕਿਉਂ ਸੁੱਖ ਰੱਦੀਆ ਭੁੱਖਾ ਮਰ ਜਾਏ ਸੁੱਖ ਰੱਦੀਆ ਤੁਸੀਂ ਖਾਣ ਨੂੰ ਲੈ ਕੇ ਜਾਂਦੇ ਹੋ ਜਾਂ ਤਾਂ ਮੈਨੂੰ ਖਾਣ ਨੂੰ ਦੇ ਕੇ ਜਾਓ ਮੇਰੇ ਘਰੇ ਦੇ ਲੱਖ ਲੱਖ ਰੁਪਏ 2-2 ਲੱਖ ਰੁਪਏ ਸਿੱਟ ਕੇ ਜਾਓ ਮੈਂ ਨਹੀਂ ਕਹੇ ਸੋਸ਼ਲ ਮੀਡੀਆ ਬੰਦ ਕਰ ਦੂੰਗਾ ਨਹੀਂ ਪ੍ਰਮੋਸ਼ਨਾਂ ਕਰਦਾ ਅਖੇ ਜੀ ਸੁੱਖ ਰੱਦੀਆ ਐ ਕਰਤਾ ਜੀ ਓ ਕਰਤਾ ਜੀ ਫਲਾਨਾ ਜੀ ਐ ਕਰਤਾ ਮੈਂ ਮਾਫ਼ੀ ਪਹਿਲੀ ਗੱਲ ਮੰਗੀ ਸੀ ਸੁਖਰਤਿਏ ਮਜ਼ਾਕ ਤੁਸੀਂ ਬਣਾਇਆ ਸੁਖਰਤਿਏ ਮਾਫ਼ੀ ਮੰਗ ਗਿਆ ਡਰ ਗਿਆ ਜੀ ਐਂ ਕਰ ਗਿਆ ਜਿਉਂ ਕਰ ਗਿਆ ਆ ਲਾਲਿਆ ਥੱਲੇ ਦੱਬ ਲਿਆ ਸਿਰ ਝੁਕਾਤਾ ਸਿਰ ਮੈਂ ਉਹਨਾਂ ਅੱਗੇ ਝੁਕਾਇਆ ਸੀ ਜਿੰਨਾ ਮਾਵਾ ਪੈਣਾ ਨੂੰ ਮੈਂ ਗੁੱਸੇ 'ਚ ਆ ਕੇ ਮੇਤੋਂ ਗਾਲੀ ਗਲੋਚ ਹੋਇਆ ਜੋ ਮਾਵਾ ਪੈਣਾ ਮੈਨੂੰ ਵੇਂਦੀਆਂ ਨੇ ਜਿਹੜੇ ਪਰਿਵਾਰ ਮੈਨੂੰ ਵੇਖਦੇ ਨੇ ਇੰਸਟਾਗ੍ਰਾਮ ਖੋਲਦੇ ਨੇ ਉਹ ਚੀਜ਼ ਦਾ ਮੈਂ ਆਪ ਫੀਲ ਕੀਤਾ ਵੀ ਨਹੀਂ ਉਹ ਦਿਨ ਮੈਨੂੰ ਜ਼ਿਆਦਾ ਬੋਲਣਾ ਨਹੀਂ ਚਾਹੀਦਾ ਸੀ ਉਹ ਮੈਂ ਗਲਤ ਕੀਤਾ ਬੋਲ ਕੇ ਉਹ ਚੀਜ਼ ਮੈਂ ਫੀਲ ਕਰਦਾ ਉਹ ਯਾਰ ਤਰੀਕਾ ਹੁੰਦਾ ਬੰਦੇ ਨੂੰ ਗੱਲ ਸਮਝਾਉਣ ਦਾ ਕੋਈ ਤਰੀਕਾ ਇੱਕ ਤਰੀਕਾ ਹੁੰਦਾ ਹਰ ਵਾਰ ਉਹਨੂੰ ਬੰਦੇ ਨੂੰ ਇੰਨਾ ਕਿ ਜ਼ਿਆਦਾ ਪਰ ਟੌਰਚਰ ਕਰ ਦਿੰਦੇ ਆ ਇੰਨਾ ਕਿ ਜ਼ਿਆਦਾ ਮਜਬੂਰ ਕਰ ਦਿੰਦੇ ਆ ਕਿ ਬੰਦਾ ਅੱਕਦਾ ਮਾਰਾ ਕੋਈ ਨਾ ਕੋਈ ਸਟੈਪ ਚੱਕਦਾ ਹੀ ਚੱਕਦਾ ਜੇ ਕੱਲ ਮੈਂ ਮਰ ਜਾਂਦਾ ਸੋਕ੍ਰਾਤੀਆ ਚੰਗਾ ਅੱਜ ਸੋਕ੍ਰਾਤੀਆ ਚੰਗਾ ਹੁੰਦਾ ਜੇ ਕੱਲ ਮੈਂ ਮਰ ਜਾਂਦਾ ਸਾਰੀਆਂ ਚੀਜ਼ਾਂ ਜੋ ਮੇਰੇ ਨਾਲ ਹੋ ਰਹੀਆਂ ਨੇ ਸੋਕ੍ਰਾਤੀਆ ਨਾ ਜੋ ਚੀਜ਼ਾਂ ਹੋ ਰਹੀਆਂ ਨੇ ਸਾਰੀਆਂ ਚੀਜ਼ਾਂ ਨੂੰ ਮੈਂ ਐਕਸੈਪਟ ਕਰਕੇ ਆਪਦੇ ਅੰਦਰ ਰੱਖ ਕੇ ਮੈਂ ਜੀ ਚਲੋ ਜੀ ਮਰ ਗਿਆ ਜੀ ਖਤਮ ਗੱਲ ਤੇ ਸੋਕ੍ਰਾਤੀਆ ਚੰਗਾ ਸੀ ਸੋਕ੍ਰਾਤੀਆ ਦੀ ਅੱਜ ਸਟੋਰੀਆਂ ਪੈਂਦੀਆਂ ਵੀ ਮੋੜ-ਮੁੜ ਕੇ ਦੋ ਆਵੇਂਗਾ ਹਾਂਜੀ ਮਾਵਾ ਨਾਲ ਪੁੱਤ ਹੁੰਦੇ ਪੁੱਤਾਂ ਨਾਲ ਮਾਵਾ ਇਹ ਚੀਜ਼ਾਂ ਪੈਂਦੀਆਂ ਤੇ ਅੱਜ ਮੈਂ ਜੇ ਉਹ ਚੀਜ਼ ਦਾ ਜਵਾਬ ਦੇਤਾ ਉਹ ਚੀਜ਼ ਦਾ ਮੂੰਹ ਪੰਨਤਾ ਤੇ ਸੁਖਰਤੀਆ ਮਾੜਾ ਹੋ ਗਿਆ ਮਿੰਟ ਚ ਮਾੜਾ ਹੋ ਗਿਆ ਸੁਖਰਤੀ ਨੂੰ ਹਰੇਕ ਬੰਦਾ ਕਹਿੰਦਾ ਜੀ ਸੁਖਰਤੀ ਨੇ ਪੰਜਾਬ ਚ ਗੰਦ ਪਾਤਾ ਹਰੇਕ ਬੰਦਾ ਕਹਿੰਦਾ ਵੀ ਮਾਹੌਲ ਖਰਾਬ ਕਰਤਾ ਬਾਬਾ ਮੈਂ ਇਕੱਲੇ ਨੇ ਮਾਹੌਲ ਖਰਾਬ ਨਹੀਂ ਕੀਤਾ ਹੋਇਆ ਇਕੱਲਾ ਮੈਨੂੰ ਨਾ ਟਾਰਗੇਟ ਕਰੋ ਚਲੋ ਮੈਨੂੰ ਕਹਿੰਦੇ ਤੁਸੀਂ ਵੀ ਗਾਲ੍ਹਾਂ ਨਾ ਕੱਢ ਮੈਂ ਚੁੱਪ ਹੋ ਜੂੰਗਾ ਚੁੱਪ ਹੋ ਕੇ ਬਹਿ ਜੂੰ ਮੈਂ ਆਈਡੀ ਵੀ ਬੰਦ ਕਰ ਦੂੰ ਚੁੱਪ ਹੋ ਕੇ ਬਹਿ ਜੂੰ ਪਰ ਜਿੰਨੇ ਹੋਰ ਨੇ ਉਹ ਸਭ ਜਿਸ ਦਿਨ ਮੈਂ ਚੁੱਪ ਹੋਵਾਂ ਉਸੇ ਦਿਨ ਚੁੱਪ ਹੋਣੇ ਚਾਹੀਦੇ ਨੇ ਫਿਰ ਮੈਂ ਚੁੱਪ ਹੋਊਗਾ ਫਿਰ ਮੈਂ ਸਮਝੂਗਾ ਵੀ ਹਾਂ ਵੀ ਮੈਂ ਗਲਤਾਂ ਤੁਸੀਂ ਸਹੀ ਹੋ ਫਿਰ ਮੈਂ ਇਹ ਗੱਲ ਕਹੂੰਗਾ ਵੀ ਮੈਂ ਗਲਤਾਂ ਸੁਖ ਰਹੀ ਆ ਗਲਤ ਆ ਗਾਲਾਂ ਕੱਢ ਰਿਹਾ ਮੈਂ ਗਾਲਾਂ ਕੱਢ ਰਿਹਾ ਸਹੀ ਗਲਤਾਂ ਤੁਸੀਂ ਸਹੀ ਹੋ ਤੇ ਅੱਜ ਪਰ ਹੁਣ ਮੈਂ ਜਿਹੜੇ ਸਿਚੁਏਸ਼ਨ ਚ ਹੈਗਾ ਲੋਕੀ ਹਰੇ ਕੋਈ ਕੁੱਤਾ ਬਿੱਲਾ ਆ ਕੇ ਮੈਨੂੰ ਟਾਰਗੇਟ ਕਰ ਲੈਂਦਾ ਹਰੇ ਕੋਈ ਕੁੱਤਾ ਬਿੱਲਾ ਆ ਕੇ ਮੈਨੂੰ ਆ ਗੰਜੇ ਜੇ ਤੁਰੇ ਫਿਰਦੇ ਨੇ ਮੇਰੇ ਨਾਂ ਤੋਂ ਪੋੜੀ ਚੜ ਰਹੇ ਨੇ ਫੇਮ ਲੈ ਰਹੇ ਨੇ ਯਾਰ ਮੇਰੇ ਮੈਨੂੰ ਬਦਨਾਮ ਕਰ ਕਰਕੇ ਭੈਣ ਤੋਂ ਤੁਸੀਂ ਪੇਜ ਬਣਾ ਲੇ ਤੁਸੀਂ ਆਪਦੇ ਪੇਜਾਂ ਨੂੰ ਵੱਡਾ ਕਰ ਲਿਆ ਸੁਖਰਤੀ ਨੂੰ ਬਦਨਾਮ ਕਰ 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 ਕੇ ਸੁਖਰਤੀ ਦੀ ਫੈਮਲੀ ਨੂੰ ਟੌਰਚਰ ਕਰ ਕਰਕੇ ਤੁਸੀਂ ਪੇਜ ਵੱਡਾ ਕਰ ਲਿਆ ਜਦੋਂ ਤੁਸੀਂ ਭਾਈ ਉਦੋਂ ਕਿਸੇ ਨੇ ਨਹੀਂ ਦੇਖਿਆ ਜਦੋਂ ਲਾਈਵ ਆ ਕੇ ਸੁਖਰਤੀ ਦੀ ਫੈਮਲੀ ਨੂੰ ਟੌਰਚਰ ਕੀਤਾ ਜਾਂਦਾ ਉਦੋਂ ਵੀ ਕਿਸੇ ਨੇ ਕੋਈ ਆਉਂਦਾ ਅੱਗੇ ਉਸੇ ਦਿਨ ਉਸੇ ਦਿਨ ਕੋਈ ਨਹੀਂ ਬੋਲਿਆ ਉਸੇ ਦਿਨ ਕੋਈ ਨਹੀਂ ਬੋਲਿਆ ਹਰੇਕ ਬੰਦੇ ਨੂੰ ਐ ਹੁੰਦਾ ਵੀ ਅਖੇ ਜੀ ਸੁਖਰਤੀ ਨੇ ਨਸ਼ਾ ਕਰਕੇ ਅਖੇ ਲਾਈਵ ਆ ਗਿਆ ਨਸ਼ਾ ਕਰਕੇ ਬੋਲ ਰਿਹਾ ਫਰਾਨਾ ਕਰਕੇ ਬੋਲ ਰਿਹਾ ਇੱਕ ਭੈਣ ਚੋਦੇ ਇੱਕ ਬੰਦਾ ਪ੍ਰੂਫ ਦੇ ਦੋ ਵੀ ਕਿਨ ਪਹਿਲੀ ਗੱਲ ਤਾਂ ਡਰਗ ਕਹਿ ਰਹੇ ਹੋ ਤੁਸੀਂ ਡਰਗ ਦਾ ਇੱਕ ਕਣ ਵੀ ਜੇ ਮੇਰੇ ਸਰੀਰ ਚ ਨਿਕਲ ਆਏ ਤੁਹਾਡੀ ਜੁੱਤੀ ਮੇਰਾ ਸਿਰ ਇਹ ਮੈਂ ਕਦੇ ਡਰਗ ਯੂਜ਼ ਵੀ ਕੀਤਾ ਹੋਊ ਨਸ਼ਾ ਕਰ ਰਿਹਾ ਫਰਾਨਾ ਕਰ ਰਿਹਾ ਟੀਮ ਕਾ ਕਰ ਰਿਹਾ ਹੌਸ਼ ਹਵਾ ਦੇ ਵਿੱਚ ਜੇ ਮੈਂ ਕਿਸੇ ਨਾਲ ਗੱਲ ਕਰ ਰਿਹਾ ਮੇਰਾ ਗੱਲ ਕਰਨ ਦੇ ਵਹੀ ਏ ਆ ਬਿਹੇਵਿਅਰ ਏ ਐਦਾਂ ਦਾ ਮੇਰਾ ਇਦਾਂ ਦਾ ਹੀ ਮੈਂ ਗੱਲ ਕਰਦਾ ਜੇ ਕਿਸੇ ਨੂੰ ਪਸੰਦ ਆਉਂਦੀ ਆ ਠੀਕ ਆ ਨਹੀਂ ਪਸੰਦ ਆਉਂਦੀ ਤੇ ਆਪ ਸਭ ਜੀ ਦੇ ਅੱਗੇ ਬੇਨਤੀ ਆ ਮੇਰੀ ਜੇ ਕਿਸੇ ਨੂੰ ਮੇਰੀ ਗੱਲਬਾਤ ਪਸੰਦ ਨਹੀਂ ਆਉਂਦੀ ਮੇਰੀ ਕਿਸੇ ਬੰਦੇ ਨੂੰ ਗਾਲ ਚੁਬਦੀ ਆ ਜਾਂ ਮੈਂ ਕਿਸੇ ਗੱਲ ਦਾ ਜਵਾਬ ਦੇਣਾ ਜਦੋਂ ਮੈਂ ਸੱਚ ਬੋਲਦਾ ਨਾ ਅਗਲਾ ਬੰਦਾ ਮੈਨੂੰ ਸੁਣਾ ਰਿਆ ਮੈਂ ਸੁਣ ਰਿਆ ਮੈਂ ਚੁੱਪ ਕਰ ਰਿਆ ਤੇ ਜਦੋਂ ਮੇਰਾ ਟਾਈਮ ਆਉਂਦਾ ਸੁਣਾਉਣ ਦਾ ਮੈਂ ਅਗਲੇ ਬੰਦੇ ਨੂੰ ਸੁਣਾਉਣਾ ਅਗਲਾ ਬੰਦਾ ਸੁਣਦਾ ਨਹੀਂ ਅਗਲਾ ਬੰਦਾ ਚੀਕਾ ਮਾਰਦਾ ਉਹ ਵੀ ਚੁੱਪ ਹੋ ਕੇ ਬੈਠੇ ਮੇਰੇ ਅੰਕੂ ਜਿਵੇਂ ਮੈਂ ਚੁੱਪ ਕਰਕੇ ਸੁਣੀਆ ਉਹ ਵੀ ਚੁੱਪ ਹੋ ਕੇ ਸੁਣੇ ਮੈਂ ਸਾਰੇ ਅੱਗੇ ਬੇਨਤੀ ਕਰਦਾ ਵੀ ਭਾਈ ਜਿੰਨੂੰ ਮੈਂ ਨਹੀਂ ਪਸੰਦ ਜਿੰਨੂੰ ਮੈਂ ਮਾੜਾ ਲੱਗਦਾ ਜਿੰਨੂੰ ਮੈਂ ਜ਼ਹਿਰ ਲੱਗਦਾ ਉਹ ਅਨਫੋਲੋ ਕਰਕੇ ਪੇਜ ਨੂੰ ਬਲੌਕ ਕਰਕੇ ਜਾ ਸਕਦਾ ਉਹ ਨਾ ਵੇਖੇ ਉਹ ਨਾ ਵੇਖੇ ਸੁਖ ਰਤੀਏ ਨੂੰ ਉਹ ਨਾ ਵੇਖੇ ਜਿਹੜੇ ਬੰਦੇ ਨੂੰ ਸੁਖਰਤੀਆ ਲੱਗਦਾ ਵੀ ਸੁਖਰਤੀਆ ਬੇਕਾਰ ਇਨਸਾਨ ਆ ਸੁਖਰਤੀਆ ਘਟਿਆ ਤੇ ਘਟਿਆ ਬੰਦੇ ਨੂੰ ਨਾਲੇ ਤੁਸੀਂ ਰਹਿਣਿਓ ਬੇਕਾਰ ਨੂੰ ਨਾਲੇ ਵਹਿੰਦੇ ਹੋ ਨਾਲੇ ਤਾਂ ਤੁਸੀਂ ਉਹਨੂੰ ਵੇਖਦੇ ਹੋ ਨਾਲੇ ਤੁਸੀਂ ਗੱਲਾਂ ਕਰਦੇ ਹੋ ਜਾ ਤਾਂ ਦੇਖੋ ਨਾ ਜਾਂ ਗੱਲਾਂ ਨਾ ਕਰੋ ਤੁਹਾਡੀ ਜ਼ੁਬਾਨ ਤੇ ਵੀ ਮੈਂ ਚੜ ਰਿਹਾ ਭਾਵੇਂ ਮੈਂ ਮਾੜਾ ਭਾਵੇਂ ਚੰਗਾ ਤੁਹਾਡੀ ਜ਼ੁਬਾਨ ਤੇ ਮੇਰਾ ਨਾਮ ਤਾਂ ਹੈਗਾ ਸੁਖਰਤੀ ਨੇ ਆ ਘਟਿਆ ਭਾਵੇਂ ਸੁਖਰਤੀ ਨੇ ਬਦਨਾਮੀ ਘਟਿਆ ਪਰ ਸੁਖਰਤੀਏ ਨੂੰ ਪਤਾ ਵੀ ਮੈਂ ਕਿੱਥੋਂ ਤੱਕ ਗਿਆ ਮੈਂ ਕਿੱਥੋਂ ਤੱਕ ਨਹੀਂ ਗਿਆ ਅਜ ਹਰੇਕ ਕੋਈ ਮੇਰੇ ਸਿਰ ਤੋਂ ਫੇਮ ਲੈਣ ਜਾ ਰਿਹਾ ਨਾ ਮੈਨੂੰ ਆਪਦੇ ਤੇ ਮਾਣ ਆ ਆਪਣੇ ਮੈਂ ਬਦਨਾਮ ਹ ਲੂਚਾ ਲੰਡਾ ਹਰਾਮਜਾਦਾ ਕਿਵੇਂ ਦਾ ਵੀ ਆ ਮੈਂ ਪਰ ਮੈਨੂੰ ਆਪਦੇ ਆਪ ਤੇ ਮਾਣ ਆ ਵੀ ਮੈਂ ਇੰਨੀ ਪਬਲਿਸਿਟੀ ਖੱਟ ਚੁੱਕਿਆ ਜੇ ਤੁਸੀਂ ਕਹਿੰਦੇ ਹੋ ਬਦਨਾਮੀ ਨੂੰ ਪਬਲਿਸਿਟੀ ਦਾ ਨਾਮ ਦੇ ਰਿਹਾ ਮੈਂ ਪਬਲਿਸਿਟੀ ਦਾ ਨਾਮ ਨਹੀਂ ਦੇ ਰਿਹਾ ਪਰ ਮੈਂ ਆਪਦੇ ਆਪ ਨੂੰ ਅੰਦਰ ਸਮਝਾਇਆ ਵੀ ਸੋਚਿਆ ਉਹ ਚੀਜ਼ ਨੂੰ ਫੀਲ ਕੀਤਾ ਵੀ ਯਾਰ ਮੈਂ ਇੰਨਾ ਬਦਨਾਮ ਕਿਉਂ ਮੈਂ ਹੀ ਕਿਉਂ ਕੱਲਾ ਲੋਕਾਂ ਨੂੰ ਜ਼ਾਹਿਰ ਲੱਗ ਰਿਹਾ ਮੈਂ ਕਿਉਂ ਜ਼ਹਿਰ ਲੱਗ ਰਿਹਾ ਆ ਲੋਕਾਂ ਨੂੰ ਮੈਂ ਜ਼ਹਿਰ ਤਾਂ ਲੱਗ ਰਿਹਾ ਕਿਉਂਕਿ ਹਰੇਕ ਬੰਦੇ ਦੀ ਅੱਖ ਮੇਰੇ ਤੇ ਆ ਹਰੇਕ ਬੰਦੇ ਦੇ ਭਾਵੇਂ ਮੇਰੇ ਹਰੇਕ ਬੰਦੇ ਦੇ ਮੂੰਹ ਚੋਂ ਭਾਵੇਂ ਗਾਲ ਨਿਕਲਦੀ ਆ ਭੈਣ ਚੋ ਆ ਸੁਖ ਰਤੀ ਆ ਨਾਮ ਤਾਂ ਹੈਗਾ ਨਾ ਮਾੜਾ ਭਾਵੇਂ ਚੰਗਾ ਪਰ ਨਾਮ ਤਾਂ ਹੈਗਾ ਸੁਖ ਰਤੀ ਨੂੰ ਤੁਸੀਂ ਨਿਲਾਮ ਕੀਤਾ ਬਦਨਾਮ ਕੀਤਾ ਸੁਖ ਰਤੀ ਇਹਦੀ ਕੀ ਤੁਸੀਂ ਗੱਲ ਕੀਤੀ ਮੇਰੀ ਸੁਣੀ ਕਿਸੇ ਨੇ ਮੇਰੇ ਘਰ ਪਰਿਵਾਰ ਜਾ ਕੇ ਕਿਸੇ ਕੋਈ ਵੀ ਇੱਕ ਬੰਦਾ ਮੈਨੂੰ ਕਹਦੇ ਅੱਜ ਮੇਰੇ ਘਰ ਪਰਿਵਾਰ ਜਾ ਕੇ ਕਿਸੇ ਬੰਦੇ ਨੇ ਮੇਰੇ ਘਰ ਪਰਿਵਾਰ ਨੂੰ ਪੁੱਛਿਆ ਫੈਮਿਲੀ ਨੂੰ ਪੁੱਛਿਆ ਵੀ ਹਾਂਜੀ ਤੁਹਾਡਾ ਮੁੰਡਾ ਕਿਵੇਂ ਦਾ ਵੀ ਤੁਹਾਡੇ ਨਾਲ ਤੁਸੀਂ ਕੀ ਕੀ ਕਰ ਰਹੇ ਹੋ ਕੀ ਵਾਪਰਿਆ ਤੁਹਾਡੇ ਨਾਲ ਕੀ ਬਣਿਆ ਉਹ ਚੀਜ਼ਾਂ ਲੈ ਕੇ ਤੁਸੀਂ ਨਹੀਂ ਬੋਲੇ ਚੁੱਪ ਰਏ ਗੁੰਗੇ ਬਣ ਕੇ ਸਾਹਮਣੇ ਤਮਾਸ਼ਾ ਵੇਖਿਆ ਸਾਹਮਣੇ ਤਾੜੀ ਮਾਰੀ ਅੱਜ ਜਦੋਂ ਮੈਂ ਉਹ ਚੀਜ਼ਾਂ ਦੇ ਜਵਾਬ ਦੇਤੇ ਅੱਜ ਜੀ ਮੁੰਡਾ ਮਾੜਾ ਹੋ ਗਿਆ ਸੁਖ ਰਿਤਿਆ ਮਾੜਾ ਹੋ ਗਿਆ ਸੁਖ ਰਿਤਿਆ ਇਹਨੂੰ ਖੜਿਆ ਜਾਵੇ ਸੁਖਰਤੀਏ ਨੂੰ ਇਹਨੂੰ ਮਾਫੀ ਮੰਗੀ ਜਾਵੇ ਸੁਖਰਤੀਏ ਨੂੰ ਸਮਝਾਇਆ ਜਾਵੇ ਸੁਖਰਤੀਏ ਨੂੰ ਦੱਸਿਆ ਜਾਵੇ ਵੀ ਉਹ ਕੀ ਏਕਾਤ ਆ ਉਹਦੀ ਕੀ ਆ ਤੁਸੀਂ ਮੇਰੀ ਏਕਾਤ ਤੱਕ ਮੈਨੂੰ ਦੱਸ ਰਹੇ ਹੋ ਯਾਰ ਮੇਰੀ ਕੀ ਕਾਤ ਤਾ ਤੁਹਾਡੀ ਕੀ ਏਕਾਤ ਆ ਤੁਹਾਡੀ ਪਹਿਲੀ ਗੱਲ ਤਾਂ ਤੁਹਾਡੀ ਕਾਤ ਨਹੀਂ ਹੈਗੀ ਤੁਸੀਂ ਮੇਰੇ ਤੇ ਆ ਕੇ ਬੋਲ ਰਹੇ ਹੋ ਮੇਰੀ ਕਾਤ ਹੈਗੀ ਆ ਭਾਵੇਂ ਮੈਂ ਮਾਰਾਂ ਨਾ ਤਾਂ ਵੀ ਮੇਰੀ ਕਾਤ ਹੈਗੀ ਆ ਮਰਨਾ ਮਨਜ਼ੂਰ ਆ ਚੁਕਣਾ ਮਨਜ਼ੂਰ ਨਹੀਂ ਮਾਰ ਸਕਦਾ ਝੁਕ ਨਹੀਂ ਸਕਦਾ ਜਿਹੜਾ ਮਰਜੀ ਆ ਜੋ ਮਰਜੀ ਆ ਜਿੱਥੋਂ ਦਾ ਵੀ ਆ ਕੋਈ ਨਹੀਂ ਸਿਰ ਮੱਥੇ ਆ ਜਿਵੇਂ ਦੁਨੀਆ ਚੱਲਦੀ ਓਵੇਂ ਮੈਂ ਚੱਲਦਾ ਮੈਂ ਕੁਝ ਗਲਤ ਨਹੀਂ ਕੀਤਾ ਮੈਂ ਸਮਾਜ ਚ ਕੋਈ ਗੰਦ ਨਹੀਂ ਪਾਇਆ ਸਮਾਜ ਚ ਮੈਂ ਨੰਗਾ ਹੋ ਕੇ ਨਹੀਂ ਨੱਚਿਆ ਪਹਿਣ ਤੋਂ ਇੱਥੇ ਸੋਸ਼ਲ ਮੀਡੀਆ ਤੇ ਨੰਗੇ ਹੋ ਹੋ ਨੱਚਦੇ ਆ ਲੋਕੀ ਉਹਨਾਂ ਦੇ ਉਹਨਾਂ ਦੇ ਉਂਗਲ ਚੱਕੋ ਉਹਨਾਂ ਲਿਜਾਓ ਉਹਨਾਂ ਨੂੰ ਤੁਸੀਂ ਕਹਿੰਦੇ ਹੋ ਉਹਨੂੰ ਸਵਾਦ ਨਾਲ ਦੇਖ ਦਿਓ ਨਾਲੇ ਲਾਈਕ ਕਰ ਦਿਓ ਨਾਲੇ ਉਹਨੂੰ ਫੋਲੋ ਕਰ ਦਿਓ ਨਾਲੇ ਸਵਾਦ ਨਾਲ ਵੇਖ ਜੋ ਗੰਦ ਨੂੰ ਬढ़ावा ਤਾਂ ਤੁਸੀਂ ਆਪ ਦੇਣੇ ਹੋ ਸੋਕਰਤੀ ਆ ਗੰਦ ਨਹੀਂ ਹੈਗਾ ਸੋਕਰਤੀ ਆ ਗੰਦ ਦਾ ਦਲਦਲ ਨਹੀਂ ਹੈਗਾ ਗੰਦ ਨੂੰ ਬढ़ावा ਤੁਸੀਂ ਆਪ ਦੇਣੇ ਹੋ ਗੰਦ ਉਹ ਆ ਜਿਹੜਾ ਸੋਸ਼ਲ ਮੀਡੀਆ ਤੇ ਤੁਸੀਂ ਲੋਕਾਂ ਨੇ ਪ੍ਰਮੋਟ ਕੀਤਾ ਗੰਦ ਉਹ ਆ ਜਦੋਂ ਤੱਕ ਤੁਸੀਂ ਉਹ ਚੀਜ਼ਾਂ ਨੂੰ ਪ੍ਰਮੋਟ ਕਰੋਗੇ ਉਹ ਚੀਜ਼ਾਂ ਆਉਣਗੀਆਂ ਤੁਸੀਂ ਨਾ ਬੋਲੋ ਕਿਸੇ ਤੇ ਤੇ ਕੋਈ ਤੁਹਾਡੇ ਤੇ ਨਾ ਬੋਲੇ ਮੈਂ ਕਿਸੇ ਬੰਦੇ ਨੂੰ ਜੇ ਬੋਲ ਰਿਹਾ ਨਾ ਕੋਈ ਬੰਦਾ ਆ ਕੇ ਮੈਨੂੰ ਬੋਲ ਰਿਹਾ ਮੈਂ ਉਸ ਗੱਲ ਦਾ ਜਿਹੜੇ ਹਿਸਾਬ ਨਾਲ ਗੰਦਾ ਮੈਨੂੰ ਹਾਂਜੀ ਕਹੂਗਾ ਮੈਂ ਹਾਂਜੀ ਕਹੂੰਗਾ ਮੈਨੂੰ ਵੀਰ ਜੀ ਕਹੂਗਾ ਮੈਂ ਬਾਈ ਜੀ ਕਹੂੰਗਾ ਇੱਜ਼ਤ ਦਊਗਾ ਮੈਨੂੰ ਭੈਣ ਚੋਦ ਕਹੂਗਾ ਮੈਂ ਮਾਂ ਚੋਦ ਕਹੂੰਗਾ ਇੱਕ ਦੀਆਂ ਦੋ ਕੱਢੂੰਗਾ ਬਖਸ਼ਾ ਬਖਸ਼ਦਾ ਨਹੀਂ ਮੈਂ ਕਿਸੇ ਨੂੰ ਕੋਈ ਵੀ ਨਹੀਂ ਬਖਸ਼ਿਆ ਜਾਣਾ ਇੱਥੇ ਕਿਸੇ ਨੂੰ ਨਹੀਂ ਬਖਸ਼ਦਾ ਮੈਂ ਕੋਈ ਵੀ ਨਹੀਂ ਬਖਸ਼ਿਆ ਜਾਣਾ ਇੱਥੇ ਕੋਈ ਵੀ ਕਿੱਡਾ ਮਰਜੀ ਆ ਫਿਰ ਆ ਜਾ ਜਿਵੇਂ ਆਉਂਦਾ ਜਿਹੜੇ ਰਾਹੋਂ ਆਉਂਦਾ ਆ ਜਾ ਕੋਈ ਨਹੀਂ ਦੇਖ ਲਾਂਗੇ ਬੰਦਿਆਂ ਤੇ ਪੈਂਦੀਆਂ ساری ਉਮਰ ਭੈਣ ਚੋ ਮਰਦਾ ਤੇ ਪੈਂਦੀਆਂ ਮਰਦ ਮੈਂ ਆਪਦੇ ਆਪ ਨੂੰ ਮੰਨਦਾ ਤੁਸੀਂ ਕਹਿੰਨੇ ਹੋ ਨਾ ਵੀ ਮਰ ਆਪਦੇ ਬੰਦਿਆਂ ਵਾਲੀ ਲੜਾਈ ਸੋਸ਼ਲ ਮੀਡੀਆ ਤੇ ਤੁਸੀਂ ਜਵਾਕਾਂ ਨੂੰ ਲੜਦੇ ਹੋ ਕੁੱਪੜਾਂ ਨੂੰ ਲੜਦੇ ਹੋ ਮਰਦ ਨਹੀਂ ਹੈਗੇ ਬੰਦਿਆਂ ਵਾਲੀ ਬੰਦੇ ਨਹੀਂ ਹੈਗੇ ਯਾਰ ਬੰਦੇ ਤੁਸੀਂ ਵੀ ਕਿੱਥੋਂ ਤੁਸੀਂ ਉਹ ਚੀਜ਼ ਨੂੰ ਪਹਿਲੀ ਗੱਲ ਮੇਰੇ ਪਾਸਿਓਂ ਨਹੀਂ ਪੈਲ ਹੋ ਜਾਂਦੀ ਸੁਖ ਰਤੀ ਦੇ ਬੰਨੋਂ ਪੈਲ ਨਹੀਂ ਹੋਈ ਪੈਲ ਜਿੱਧਰੋਂ ਹੋਈ ਆ ਉਸ ਨੂੰ ਰੋਕਿਆ ਜਾਵੇ ਉਹਨੂੰ ਕਿਹਾ ਜਾਵੇ ਉਸ ਨੂੰ ਤੋਕਿਆ ਜਾਵੇ ਮੈਨੂੰ ਕੋਈ ਬੰਦਾ ਆ ਕੇ ਇਹ ਨਾ ਕਵੇ ਵੀ ਸੋਖਰ ਤੀਏ ਤੈਨੂੰ ਸਮਝਾਉਣੇ ਆਂ ਅਸੀਂ ਕੋਈ ਮੇਰ ਕੋ ਆ ਕੇ ਗਿਆਨ ਨਾ ਵੰਡੇ ਕੋਈ ਮੇਰ ਕੋ ਇੱਥੇ ਗਿਆਨ ਚੀ ਨਾ ਵੰਡੇ ਗਿਆਨ ਚੀ ਗਿਆਨ ਗਿਆਨ ਵੰਡਣ ਆਵੇ ਮੇਰ ਕੋ ਕੋਈ ਗਿਆਨੀ ਨਾ ਬੜੇ ਆਪ ਵੀ ਮਤ ਆਪਦੇ ਕੋਲ ਰੱਖੋ ਹਰ ਇੱਕ ਬੰਦਾ ਆਪੋ ਆਪਦੇ ਘਰੇ ਰੋਟੀ ਖਾ ਕੇ ਸੌਂਦਾ ਮਾੜਾ ਕੋਈ ਵੀ ਨਹੀਂ ਹੁੰਦਾ ਹਰ ਇੱਕ ਬੰਦਾ ਤਕੜਾ ਆਪੋ ਆਪਦੇ ਘਰੇ ਹਰੇਕ ਬੰਦਾ ਸ਼ੇਰ ਆ ਘਰ ਪਰਿਵਾਰ ਛੱਡ ਕੇ ਬੈਠਾ ਬਾਹਰ ਬੈਠਾ ਇੱਥੇ ਮੈਂ ਆਪਦਾ ਕਿਵੇਂ ਕਰ ਰਿਹਾ ਕਿਵੇਂ ਕਮਾ ਰਿਹਾ ਕਿਵੇਂ ਖਾ ਰਿਹਾ ਮੈਨੂੰ ਪਤਾ ਕੀ ਮੈਂ ਘਰੇ ਭੇਜ ਰਿਹਾ ਕੀ ਮੈਂ ਆਪਦੇ ਕੋ ਰੱਖ ਰਿਹਾ ਮੈਨੂੰ ਪਤਾ ਮੈਂ ਕੀ ਕਮਾਈਆ ਮੇਰੀ ਮੈਨੂੰ ਪਤਾ ਜੇ ਅਜ ਸੁਖ ਰਤੀ ਆ ਲਾਈਵ ਆ ਰਿਹਾ ਗਾਲ੍ਹਾਂ ਕੱਢ ਰਿਹਾ ਫਲਾਣਾ ਕਰ ਰਿਹਾ ਨਾਮ ਬਣ ਗਿਆ ਅਖੇ ਜੀ ਸੁਖ ਰਤੀ ਨੂੰ ਐ ਕਰ ਦੋ ਜੀ ਉਹ ਸੁਖ ਰਤੀ ਨੂੰ ਆਪਾਂ ਸੋ ਗਏ ਪਹਿਲੀ ਗੱਲ ਤੇ ਕਈ ਲੋਕੇ ਵਿੱਚ ਇਹੋ ਜਿਹੇ ਨੇ ਅੱਗ ਲਾ ਕੇ ਕੁੱਤਾ ਰੂੜੀ ਤੇ ਐਸੇ ਲੋਕੀ ਨੇ ਕਈ ਕਹਿੰਦੇ ਨੇ ਵੀ ਪੰਜਾਬ ਚ ਕੀ ਚੱਲ ਰਿਹਾ ਜੀ ਅਖੇ ਜੀ ਐ ਕਰਕੇ ਸੋਸ਼ਲ ਮੀਡੀਆ ਤੇ ਸੁਖ ਰਤੀ ਦਾ ਮੁੱਦਾ ਚੱਲ ਰਿਹਾ ਆ ਆ ਬੰਦੇ ਨਾਲ ਆਪਾਂ ਇਹਦੀ ਕੋਈ ਵੀ ਆ ਬੰਦੇ ਨਾਲ ਆਪਾਂ ਇਹਨੂੰ ਐ ਕਹਾਂਗੇ ਵੀ ਐ ਕਰਦੇ ਐ ਕਰਦੇ ਉਹ ਚੀਜ਼ ਕਰ ਦੂਗਾ ਤੇ ਐ ਭਾਈ ਮੈਂ ਕਿਉਂ ਚੀਜ਼ ਕਰਾਂ ਮੈਂ ਤਾਂ ਥੋੜੀ ਜਾਂ ਮੈਂ ਤੁਸੀਂ ਹਰੇਕ ਬੰਦਾ ਆ ਕੇ ਮੇਰੇ ਤੇ ਚੜ ਕੇ ਆਉਂਦਾ ਵੀ ਸੁਖ ਰਤੀ ਐ ਕਰ ਰਿਹਾ ਐ ਕਰ ਸੱਪ ਤਾਂ ਤੁਹਾਡੇ ਆਪ ਦੇ ਵਿੱਚ ਨੇ ਮੈਂ ਸੱਪ ਨਹੀਂਗਾ ਸੱਪ ਤੁਹਾਡੇ ਆਪ ਦੇ ਵਿੱਚ ਨੇ ਤੇ ਬਾਕੀ ਸਭ ਨੂੰ ਮੈਂ ਲਾਸਟ ਤੇ ਹੀ ਬੇਨਤੀ ਕਰੂੰਗਾ ਪਹਿਲੀ ਤੇ ਲਾਸਟ ਗੱਲ ਮੇਰੀ ਜਿਸ ਨੂੰ ਸੁਖਰਤਿਆ ਵਧੀਆ ਲੱਗਦਾ ਤੇ ਮੇਰਾ ਵੀਰ ਹੱਥ ਜੋੜ ਕੇ ਉਹਨੂੰ ਤੇ ਸਲੂਟ ਆ ਮੇਰਾ ਵੀਰ ਪਿਆਰ ਕਰਦਾ ਜਿਹੜਾ ਮੇਰਾ ਵੀਰ ਕੋਈ ਵੀ ਮੈਨੂੰ ਧੰਨਵਾਦ ਆ ਵੀ ਇੱਥੋਂ ਤੱਕ ਤੁਸੀਂ